ਹਾਂਜੀ ਦੋਸਤੋ, ਬਾਬਾ ਪ੍ਰਾਪਰਟੀ ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਜੀ ਇੱਕ ਨਵੀਂ ਕੋਠੀ ਦੇ ਨਾਲ। ਸੋ ਅੱਜ ਜਿਹੜੀ ਕੋਠੀ ਆਪਾਂ ਦੇਖਾਂਗੇ ਸੁਰਖਪੀਰ ਰੋਡ ਬਠਿੰਡਾ ਸ਼ਹਿਰ ਦੇ ਵਿੱਚ 85 ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਆ, ਦੋ ਸੜਕਾਂ ਤੇ ਆ, ਦੋ ਬੈੱਡਰੂਮ ਗਰਾਊਂਡ ਫਲੋਰ ਤੇ ਬਣੇ ਹੋਏ ਆ, ਇੱਕ ਦੁਕਾਨ ਵੀ ਬਣੀ ਹੋਈ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ। ਸੋ ਆਸੇ-ਪਾਸੇ ਦੀ ਰਿਹਾਇਸ਼ ਵੀ ਵਧੀਆ ਹੈਗੀ ਆ। ਸੋ ਬਹੁਤ ਸੋਹਣਾ ਐਲੀਵੇਸ਼ਨ ਆ ਇਸ ਕੋਠੀ ਦਾ, ਡਬਲ ਸਟੋਰੀ ਕੋਠੀ ਆ। ਉੱਪਰ ਇੱਕ ਬੈੱਡਰੂਮ, ਇੱਕ ਬਾਥਰੂਮ ਜਿਹੜਾ ਉੱਪਰ ਵੀ ਬਣਿਆ ਹੋਇਆ, ਦੋ ਬੈੱਡਰੂਮ ਜਿਹੜੇ ਆ ਥੱਲੇ ਬਣੇ ਹੋਏ ਆ। ਕੁਰਸੀ ਤੁਸੀਂ ਦੇਖ ਸਕਦੇ ਹੋ ਕਾਫੀ ਉੱਚੀ ਆ ਗਲੀ ਦੇ ਨਾਲੋਂ। ਸੋ ਪੋਰਚ ਵੀ ਕਾਫੀ ਖੁੱਲ੍ਹਾ ਹੈਗਾ। ਦੋ ਬੈੱਡਰੂਮ, ਇੱਕ ਦੁਕਾਨ, ਰਸੋਈ, ਵਾਸ਼ਰੂਮ ਗਰਾਊਂਡ ਫਲੋਰ ਤੇ ਬਣਿਆ। ਔਰ ਵੀਡੀਓ ਨੂੰ ਚਲਦੀ ਚਲਦੀ ਨੂੰ ਬਾਈ ਜੀ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਆਪਾਂ ਕਿਸੇ ਨਾਲ ਚੀਟ ਨਹੀਂ ਕਰਦੇ। ਇੱਕ ਵੀਰ ਨੇ ਸਾਡੇ ਚੈਨਲ ਵਾਲੇ ਨੇ ਵੀਡੀਓ ਪਾਈ 65 ਲੱਖ ਦੀ ਕੋਠੀ, 26 ਲੱਖ ਰੁਪਈਆ ਰੇਟ ਲਿਖ ਕੇ ਪਾਈ, ਔਰ ਭੈਣ ਭਰਾਵਾਂ ਨੇ ਰੱਜ ਕੇ ਸ਼ੇਅਰ ਕੀਤੀ ਵੀ ਦਵਾ ਦਵ ਇਸ ਕੋਠੀ ਦਾ ਪਤਾ ਲੱਗ ਜੇ ਵੀ ਆਪਾਂ ਉਹ ਖਰੀਦ ਲਈਏ। ਸੋ ਇਸ ਤਰ੍ਹਾਂ ਦੀਆਂ ਫੇਕ ਵੀਡੀਓ ਆਪਾਂ ਨਹੀਂ ਪਾਉਂਦੇ। ਸੋ ਜੇਕਰ ਤੁਹਾਡਾ ਸਹਿਯੋਗ ਬਣਿਆ ਰਿਹਾ ਤੇ ਆਪਾਂ ਵੀ ਕਿਤੇ ਨਾ ਕਿਤੇ ਆਪਦੀ ਇਮਾਨਦਾਰੀ ਉੱਤੇ ਖੜ੍ਹੇ ਰਵਾਂਗੇ। ਸੋ ਤੁਹਾਡੇ ਸਹਿਯੋਗ ਦੀ ਹਮੇਸ਼ਾ ਜ਼ਰੂਰਤ ਰਹਿੰਦੀ ਆ। ਇਹ ਕੋਠੀ 22 ਲੱਖ ਰੁਪਈਆ ਰੇਟ ਆ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। 85 ਗਜ ਦੇ ਵਿੱਚ ਬਣੀ ਹੋਈ ਆ, ਸੁਰਖਪੀਰ ਰੋਡ ਬਠਿੰਡਾ ਸ਼ਹਿਰ ਦੇ ਵਿੱਚ। ਦੋ ਬੈੱਡਰੂਮ ਗਰਾਊਂਡ ਫਲੋਰ ਤੇ, ਇੱਕ ਬੈੱਡਰੂਮ ਫਸਟ ਫਲੋਰ ਤੇ ਔਰ ਨਾਲ ਵਾਸ਼ਰੂਮ ਅਟੈਚ ਆ। ਸੋ ਤੁਹਾਡੇ ਸਹਿਯੋਗ ਦੀ ਹਮੇਸ਼ਾ ਜ਼ਰੂਰਤ ਰਹਿੰਦੀ ਹੈ। ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ ਬਾਬਾ ਪ੍ਰਾਪਰਟੀ ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਫ੍ਰੀ ਆਫ ਕੋਸਟ ਆਪਾਂ ਕਰਦੇ ਹਾਂ। ਤੁਸੀਂ ਸਾਨੂੰ ਵੀਡੀਓ ਬਣਾ ਕੇ ਭੇਜੋ, ਦੋ ਤਿੰਨ ਫੋਟੋਆਂ ਫਰੰਟ ਤੋਂ ਖਿੱਚ ਕੇ ਭੇਜੋ ਔਰ ਘਰ ਦੀ ਪੂਰੀ ਡਿਟੇਲ ਸਾਨੂੰ ਭੇਜੋ, ਦਿਸ਼ਾ ਕਿਹੜੀ ਆ, ਗਲੀ ਕਿੰਨੇ ਫੁੱਟ ਆ, ਕਿਹੜਾ ਮੁਹੱਲਾ, ਕਿਹੜਾ ਸ਼ਹਿਰ ਆ ਔਰ ਕਦੋਂ ਦੀ ਬਣੀ ਆ, ਵੇਚਣ ਦਾ ਕਾਰਨ ਕੀ ਆ। ਤਾਂ ਇਹ ਸਾਰੀ ਜਿਹੜੀ ਹੈ ਜਾਣਕਾਰੀ ਸਾਨੂੰ ਭੇਜੋ ਤੇ ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ। ਤੇ ਤੁਸੀਂ ਵੀ ਅਗਰ ਵੀਡੀਓ ਨੂੰ ਸ਼ੇਅਰ ਕਰਨਾ ਜਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਜਿਹੜੇ ਵੀਰ ਨਵੇਂ ਆਏ ਆ ਖਾਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਫ੍ਰੀ ਆਫ ਕੋਸਟ ਹੀ ਹੈ। ਸੋ ਆਪਣਾ ਜਿਹੜਾ ਕੰਟੈਂਟ ਜਿਹੜਾ ਹੁੰਦਾ ਉਹ ਵੀ ਇੱਕ ਸੀਮਤ ਹੁੰਦਾ, ਜਿਹੜੇ ਵੀਰ ਭਰਾਵਾਂ ਨੇ ਘਰ ਖਰੀਦਣਾ ਜਾਂ ਵੇਚਣਾ ਉਹੀ ਆਪਣੀ ਵੀਡੀਓ ਦੇਖਦੇ ਆ, ਦੂਸਰੇ ਤਾਂ ਮੰਨ ਲਓ ਨਹੀਂ ਵੀਡੀਓ ਦੇਖਦਾ ਕੋਈ। ਸੋ ਇਸ ਕਰਕੇ ਜੇ ਤੁਸੀਂ ਇਸ ਚੈਨਲ ਤੇ ਆਏ ਹੋ, ਵੀਡੀਓ ਦੇਖ ਰਹੇ ਆ, ਤਾਂ ਇੰਨਾ ਕੁ ਸਹਿਯੋਗ ਜ਼ਰੂਰ ਕਰਿਆ ਕਰੋ, ਫ੍ਰੀ ਆਫ ਕੋਸਟ ਹੀ ਆ। ਔਰ ਆਪਾਂ ਜਿਹੜੀ ਕੋਠੀ ਦੇਖ ਰਹੇ ਹਾਂ ਇਹ ਸੁਰਖਪੀਰ ਰੋਡ ਬਠਿੰਡਾ ਸ਼ਹਿਰ ਦੇ ਵਿੱਚ ਆਪਾਂ ਜਿਹੜੀ ਹੈ ਕੋਠੀ ਦੇਖ ਰਹੇ ਹਾਂ, 85 ਗਜ ਦੀ, ਦੋ ਗਲੀਆਂ ਦੇ ਉੱਤੇ ਬਣੀ ਹੋਈ ਹੈ, ਇੱਕ ਦੁਕਾਨ ਆ, ਦੋ ਬੈੱਡਰੂਮ ਆ ਗਰਾਊਂਡ ਫਲੋਰ ਤੇ, ਰਸੋਈ ਆ ਤੇ ਉੱਪਰ ਇੱਕ ਬੈੱਡਰੂਮ ਤੇ ਵਾਸ਼ਰੂਮ ਹੈ। ਧੰਨਵਾਦ।